ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਆਪਣੇ ਚੈਨਲ ਤੇ ਇੱਕ ਵਾਰੀ ਫੇਰ ਅੱਜ ਨਵੀਂ ਵੀਡੀਓ 'ਚ। ਉਮੀਦ ਕਰਦੀ ਹਾਂ ਸਾਰੇ ਠੀਕ ਹੋਵੋਗੇ, ਤੰਦਰੁਸਤ ਹੋਵੋਗੇ, ਆਪਣਾ ਖਿਆਲ ਰੱਖ ਰਹੇ ਹੋਵੋਗੇ। ਮੈਂ ਵੀ ਬਿਲਕੁਲ ਠੀਕ ਹਾਂ ਜੀ। ਤੇ ਅੱਜ ਆਪਾਂ ਲੈ ਕੇ ਆਏ ਹਾਂ ਇੱਕ ਬੜਾ ਹੀ ਪਿਆਰਾ ਕਨਸੈਪਟ ਹੈ ਜਿਹੜਾ ਹੁਣ ਚੱਲ ਰਿਹਾ ਟ੍ਰੈਂਡਿੰਗ ਦੇ ਵਿੱਚ, Brocade ਦੇ ਸੂਟ। Brocade ਦੇ ਸੂਟ ਹੁਣ ਜਿਵੇਂ ਥੋੜਾ ਜਿਹਾ ਵੈਦਰ ਚੇਂਜ ਹੋਇਆ ਤੇ ਮਾਰਕੀਟ ਦੇ ਵਿੱਚ ਸਭ ਤੋਂ ਪਹਿਲਾਂ ਆਪਾਂ ਨੂੰ ਫੈਂਡੀ ਸਿਲਕ ਦੇ ਤੇ Brocade ਦੇ ਸੂਟ ਦੇਖਣ ਨੂੰ ਮਿਲੇ ਆ। ਤੇ ਜਿਵੇਂ ਜਿਵੇਂ ਮੌਸਮ ਚੇਂਜ ਹੁੰਦਾ ਜਾ ਰਿਹਾ, ਉਸੇ ਤਰ੍ਹਾਂ ਫੈਬਰਿਕ ਵੀ ਚੇਂਜ ਹੋਣ ਲੱਗ ਗਿਆ ਨਾਲ ਦੀ ਨਾਲ। ਤੇ ਅੱਜ ਮੈਂ ਬੜਾ ਹੀ ਸੋਹਣਾ, ਬੜਾ ਹੀ ਤੁਹਾਨੂੰ ਵਾਜਿਬ ਰੇਟਾਂ ਦੇ ਉੱਪਰ Brocade ਦੇਣ ਜਾ ਰਹੀ ਹਾਂ। ਅੱਛਾ ਜੀ, Brocade ਦੇ ਸੂਟ ਹੁਣ ਤੁਸੀਂ ਰੀਲਸ ਵੀ ਦੇਖ ਰਹੇ ਹੋਵੋਗੇ, ਇੱਧਰ ਉੱਧਰ ਘੁੰਮ ਰਹੀਆਂ ਹੋਣੀਆਂ। ਬਹੁਤ ਸਾਰੀਆਂ ਚੀਜ਼ਾਂ ਦਾ ਨਾ ਫਰਕ ਹੁੰਦਾ ਹੈ ਕਿ ਕਾਪੀ ਦਾ, ਜੈਨੂਅਨ ਦਾ ਔਰ ਕਾਪੀ ਦਾ। ਇਹ ਚੀਜ਼ਾਂ ਮੈਂ ਤੁਹਾਨੂੰ ਪਹਿਲਾਂ ਵੀ ਕਲੀਅਰ ਕਰਦੀ ਹੁੰਦੀ ਹਾਂ। ਬਹੁਤ ਸਾਰੇ ਸਮਝਦਾਰ ਹੁੰਦੇ ਕਸਟਮਰ ਜੋ ਇਸ ਚੀਜ਼ ਨੂੰ ਸਮਝ ਲੈਂਦੇ ਕਿ ਅਗਰ ਰੇਟ ਦੇ ਵਿੱਚ ਡਿਫਰੈਂਸ ਹੈ, ਫਰਕ ਹੈ, ਤਾਂ ਜ਼ਰੂਰ ਮਤਲਬ ਕੁਆਲਿਟੀ ਦੇ ਵਿੱਚ ਵੀ ਫਰਕ ਰਹੇਗਾ। ਪਰ ਬਹੁਤ ਸਾਰੇ ਨਾ ਇਹ ਕਹਿ ਦਿੰਦੇ ਆ ਰੀਲਸ ਦੇਖ ਕੇ ਕਸਟਮਰ ਕਿ ਇਹ ਤਾਂ ਫਲਾਨੀ ਰੀਲ ਦੇ ਵਿੱਚ ਐਦਾਂ, ਫਲਾਣੇ ਦੀ ਹੱਟੀ ਤੇ ਐਦਾਂ ਇੰਨਾ ਸਸਤਾ। ਮੈਨੂੰ ਨਹੀਂ ਪਤਾ ਜੀ ਉਹਨਾਂ ਦੀ ਹੱਟੀ ਦਾ ਜਾਂ ਕੀ ਹੁੰਦਾ ਹਿਸਾਬ ਕਿਤਾਬ, ਬਟ ਬੁਟੀਕ ਦੇ ਉੱਪਰ ਜੋ ਕੁਆਲਿਟੀ ਆਉਂਦੀ ਆ ਉਹ ਬਿਲਕੁਲ ਚੁਣ ਕੇ, ਪਰਖ ਕੇ ਔਰ ਵਧੀਆ ਤਰੀਕੇ ਦੀ ਆਉਂਦੀ ਹੈ। ਔਰ ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਅਸੀਂ ਤੁਹਾਨੂੰ ਬੁਟੀਕ ਦੇ ਉੱਪਰੋਂ ਹੀ ਇੰਨੀ ਅੱਛੀ ਕੁਆਲਿਟੀ ਘੱਟ ਰੇਟਾਂ ਦੇ ਉੱਪਰ ਉੱਪਰ ਪ੍ਰੋਵਾਈਡ ਕਰਾਈਏ, ਤਾਂ ਜੋ ਤੁਸੀਂ ਸ਼ਾਪ ਵਾਲੀ ਜਿਹੜੀ ਫੀਲਿੰਗ ਆ ਉਹ ਬੁਟੀਕ ਤੋਂ ਪੂਰੀ ਕਰ ਸਕਦੇ ਹੋ ਔਰ ਬੁਟੀਕ ਵਾਲੀ ਫੀਲਿੰਗ ਆ ਜਿਹੜੀ ਸ਼ਾਪ ਵਾਲੇ ਫੈਬਰਿਕ ਦੇ ਉੱਪਰ ਪੂਰੀ ਕਰ ਸਕਦੇ ਹੋ। ਤੇ ਇਸੇ ਲਈ ਹੁਣ ਆਪਾਂ Brocade ਦੇ ਸੂਟ ਦੇਖਦੇ ਹਾਂ। ਸਭ ਤੋਂ ਪਹਿਲਾਂ ਆਪਾਂ ਦੇਖਦੇ ਹਾਂ ਡਿਜ਼ਾਈਨ ਗ੍ਰੀਨ ਕਲਰ ਦਾ। ਅੱਛਾ, ਇਹ ਡਿਜ਼ਾਈਨ ਤੁਹਾਨੂੰ ਸਿਰਫ ਤੇ ਸਿਰਫ ਗ੍ਰੀਨ ਕਲਰ ਤੇ ਹੀ ਮਿਲੇਗਾ। ਇਹ ਪੈਟਰਨ ਸਿਰਫ ਸਿੰਗਲ ਸੂਟ ਦੇ ਉੱਪਰ ਹੀ ਹੈ, ਇਸ ਤੋਂ ਅਲੱਗ ਡਿਜ਼ਾਈਨ ਹੈ ਉਹ ਮੈਂ ਤੁਹਾਨੂੰ ਅੱਗੇ ਦਿਖਾਉਂਗੀ। ਇਹ ਹੈ ਜੀ ਗ੍ਰੀਨ, ਡਾਰਕ ਗ੍ਰੀਨ, ਇਹ Brocade ਦਾ ਸੂਟ ਹੈ। ਥ੍ਰੈਡ ਵੀਵਿੰਗ ਤੁਹਾਨੂੰ ਪਤਾ ਹੀ ਹੈ Brocade ਦੇ ਸੂਟ ਵਿੱਚ ਰਹਿੰਦੀ ਹੈ। ਇਹ ਦੇਖੋ, ਇਹ ਹੈ ਜੀ Brocade ਦਾ ਸੂਟ, ਕਰੀਬ ਤੋਂ ਦੇਖ ਲਓ। ਇਹ ਇਸ ਦੀ ਹੈ ਬਾਟਮ ਪਲੇਨ। ਇਹ ਦੇਖੋ ਜੀ, ਇਹ ਇਸ ਦੀ ਬਾਟਮ ਹੈ। ਸਭ ਤੋਂ ਪਹਿਲਾਂ ਇਹ ਤੁਸੀਂ ਕਲਰ ਦੇਖ ਲਿਆ ਤੇ ਇਹ ਤੁਸੀਂ ਡਿਜ਼ਾਈਨ ਦੇਖ ਲਿਆ। ਹੁਣ ਆਪਾਂ ਇਸ ਤੇ ਰੇਟ ਦੀ ਗੱਲ ਕਰਾਂਗੇ। ਇਹ ਸੂਟ ਤੁਹਾਨੂੰ ਸਿਰਫ ਤੇ ਸਿਰਫ ਜੀ ਅੱਠ ਸੌ ਪੰਜਾਹ ਦੇ ਵਿੱਚ, ਸਾਢੇ ਅੱਠ ਸੌ ਦੇ ਵਿੱਚ ਸਾਰੇ Brocade ਦੇ ਸੂਟ ਹੈ ਜਿਹੜੇ, ਸਾਰਿਆਂ ਦਾ ਸੇਮ ਰੇਟ ਰਹਿਣ ਜਾ ਰਿਹਾ। ਤੁਹਾਨੂੰ ਅੱਠ ਸੌ ਪੰਜਾਹ ਦੇ ਵਿੱਚ ਇਹ ਸਾਰੇ ਸੂਟ ਮਿਲ ਜਾਣਗੇ ਤੇ ਇਹ ਬਹੁਤ ਹੀ ਜ਼ਿਆਦਾ ਵਧੀਆ ਕੁਆਲਿਟੀ ਦੇ ਆ। ਅਸੀਂ ਖੁਦ ਵੀ ਸਟਿਚ ਕਰਾਵਾਂਗੇ ਇਹਨਾਂ ਨੂੰ। ਮੈਂ ਜਿਵੇਂ ਸਟਿਚ ਹੁੰਦੇ ਆ ਮੈਂ ਤੁਹਾਡੇ ਨਾਲ ਜਿੰਨੇ ਮੇਰੇ ਪਹਿਲਾਂ ਵੀ ਸਟਿਚ ਹੋਏ ਪਏ ਨਾ ਸੂਟ, ਉਹ ਵੀ ਸ਼ੇਅਰ ਕਰੂੰਗੀ, ਪਾ ਕੇ ਦਿਖਾਉਂਗੀ ਤੁਹਾਨੂੰ। ਇਹ ਹੈਗਾ ਜੀ ਗ੍ਰੀਨ ਕਲਰ ਤੇ ਸਕਰੀਨ ਦੇ ਉੱਪਰ ਤੁਹਾਨੂੰ WhatsApp number ਦਿਖਾਈ ਦੇ ਰਿਹਾ ਜੀ। ਜਿਵੇਂ ਜਿਵੇਂ ਤੁਹਾਨੂੰ ਆਪਣੇ ਆਰਡਰ ਡਨ ਕਰਨੇ ਆ, ਸੂਟ ਪਸੰਦ ਆ ਰਿਹਾ, ਸਕਰੀਨਸ਼ਾਟ ਲੈਣੇ ਆ, ਤੁਸੀਂ ਜਲਦੀ ਜਲਦੀ ਆਰਡਰ ਹੈ ਜਿਹੜੇ ਬੁੱਕ ਕਰ ਲਿਓ, ਕਿਉਂਕਿ ਸਟਾਕ ਮੈਂ ਲਿਮਟਿਡ ਹੀ ਲੈ ਕੇ ਆਈ ਹਾਂ, ਜ਼ਿਆਦਾ ਕੁਆਂਟੀਟੀ ਦੇ ਵਿੱਚ ਨਹੀਂ ਹੈ। ਸੈਕੰਡ ਇਸ ਦੇ ਵਿੱਚ ਦੇਖਦੇ ਹਾਂ ਆਪਾਂ ਸੀ ਗ੍ਰੀਨ। ਸੀ ਗ੍ਰੀਨ ਦਾ ਡਿਜ਼ਾਈਨ ਦੇਖ ਲਓ।
ਇਹ ਇਸ ਦੇ ਨਾਲ ਬਾਟਮ ਰਹੇਗਾ। Brocade ਦਾ ਸੂਟ ਹੈ ਜੀ ਇਹ ਸਾਰੇ। ਇਹ ਇਸ ਦਾ ਡਿਜ਼ਾਈਨ ਹੈ, ਕਰੀਬ ਤੋਂ ਦੇਖ ਲਓ। ਇਹ ਇਸ ਦੀ ਬਾਟਮ ਹੈ, ਇਹ ਹੈ ਸੀ ਗ੍ਰੀਨ। ਹੁਣ ਆਪਾਂ ਇਸ ਦੇ ਵਿੱਚ ਨੈਕਸਟ ਦੇਖਦੇ ਹਾਂ ਚਾਕਲੇਟ ਬਰਾਊਨ। ਇਹ ਡਾਰਕ ਕੋਕਾ ਕੋਲਾ ਕਲਰ ਹੈ ਜੀ। ਇਸ ਦਾ ਪੈਟਰਨ ਵੀ ਚੈੱਕ ਕਰੋ, ਇਹ ਇਸ ਦਾ ਪੈਟਰਨ ਹੈ। ਇਹ ਇਸ ਦੀ ਬਾਟਮ ਰਹੇਗੀ ਪਲੇਨ, ਇਹ ਇਸ ਦਾ ਡਿਜ਼ਾਈਨ ਰਹੇਗਾ। ਇਹ ਦੇਖੋ ਕਿੰਨਾ ਪਿਆਰਾ, ਕਿੰਨਾ ਸੋਹਣਾ ਸਟਾਈਲਿਸ਼ ਸੂਟ ਹੈ। ਇਹ ਦੇਖੋ ਜੀ, ਇਹ ਹੈ ਕੋਕਾ ਕੋਲਾ ਕਲਰ ਹੈ ਇਸ ਦਾ। ਹੁਣ ਆਪਾਂ ਇਸ ਦੇ ਵਿੱਚ ਜੋ ਨੈਕਸਟ ਦੇਖਦੇ ਹਾਂ, ਉਹ ਦੇਖਾਂਗੇ ਆਪਾਂ ਰਾਣੀ ਪਿੰਕ। ਇਹ ਇਸ ਦੀ ਬਾਟਮ ਹੈ ਜੀ, ਇਹ ਇਸ ਦੀ ਸ਼ਰਟ ਹੈ। ਸ਼ਰਟ ਮੈਂ ਤੁਹਾਨੂੰ ਥੋੜੀ ਜਿਹੀ ਇਸ ਤਰ੍ਹਾਂ ਖੋਲ ਕੇ ਦਿਖਾ ਦਿੰਨੀ ਹਾਂ। ਇਹ ਦੇਖੋ ਤੁਸੀਂ, ਅੰਦਰਲੀ ਸਾਈਡ ਵੀ ਦੇਖੋ ਥ੍ਰੈਡ ਵੀਵਿੰਗ ਦੇ ਵਿੱਚ। ਇਹ ਦੇਖੋ, ਇਹ ਹੈ ਜੀ ਰਾਣੀ ਪਿੰਕ ਕਲਰ। ਇਹ ਵੀ ਬਹੁਤ ਜ਼ਿਆਦਾ ਪਿਆਰਾ ਆਰਟੀਕਲ ਹੈ। ਇਹ ਦੇਖੋ ਜੀ, ਇਸ ਦੇ ਵਿੱਚ ਨੈਕਸਟ ਆ ਜਾਂਦਾ ਹੈ ਜੀ ਲਿਵੈਂਡਰ ਸ਼ੇਡ। ਇਹ ਵੀ ਬੜਾ ਹੀ ਪਿਆਰਾ, ਇਹ ਇਸ ਦਾ ਬਾਟਮ ਹੈ, ਬੜਾ ਪਿਆਰਾ ਆਰਟੀਕਲ ਹੈ। ਸਕਰੀਨ ਦੇ ਉੱਪਰ ਤੁਹਾਨੂੰ WhatsApp number ਦਿਖਾਈ ਦੇ ਰਿਹਾ ਜੀ। ਜਲਦੀ ਜਲਦੀ ਆਪਣੇ ਆਰਡਰ ਹੈ ਜਿਹੜੇ ਡਨ ਕਰ ਲਓ, ਕਿਉਂਕਿ ਸਟਾਕ ਲਿਮਟਿਡ ਹੈ। ਇਹ ਦੇਖੋ ਜੀ ਕਿੰਨਾ ਪਿਆਰਾ ਆਰਟੀਕਲ ਹੈ। ਇਹ ਤੁਹਾਨੂੰ ਬਹੁਤ ਅੱਛੀ ਕੁਆਲਿਟੀ ਦੇ Brocade ਦੇ ਸੂਟ ਮਿਲਣਗੇ ਸਿਰਫ ਤੇ ਸਿਰਫ ਅੱਠ ਸੌ ਪੰਜਾਹ ਦੀ ਰੇਂਜ ਵਿੱਚ। ਨੈਕਸਟ ਆ ਜਾਂਦਾ ਜੀ ਇਸ ਦੇ ਵਿੱਚ ਯੈਲੋ, ਇਸ ਦੀ ਬਾਟਮ ਰਹੇਗੀ। ਇਹ ਯੈਲੋ ਇਸ ਦਾ ਪ੍ਰਿੰਟ ਹੈ, ਦੇਖ ਲਓ ਤੁਸੀਂ ਪੈਟਰਨ। Brocade ਦੇ ਸੂਟ ਪਹਿਲੇ ਇਸ ਰੇਂਜ ਦੇ ਵਿੱਚ ਕਦੇ ਵੀ ਨਹੀਂ ਸੁਣੇ ਸੀਗੇ। ਫਸਟ ਟਾਈਮ ਸੁਣ ਰਹੇ ਹਾਂ ਕਿ Brocade ਦੇ ਸੂਟ ਇੰਨੇ ਸਸਤੇ ਵੀ ਮਿਲ ਜਾਂਦੇ ਆ। ਫਿਰ ਆ ਜਾਂਦਾ ਜੀ ਰਾਣੀ ਪਿੰਕ, ਪਰ ਇਸ ਦੇ ਵਿੱਚ ਡਿਜ਼ਾਈਨ ਹੈ ਜਿਹੜਾ ਉਹ ਕੁਝ ਇਸ ਤਰ੍ਹਾਂ ਰਹੇਗਾ। ਇਹ Brocade ਦੀ ਸੌਰੀ ਪਲੇਨ ਬਾਟਮ ਹੈ, ਇਹ ਇਸ ਦੀ ਸ਼ਰਟ ਹੈ, ਇਸ ਦੇ ਵਿੱਚ ਫਲਾਵਰ ਦਾ ਡਿਜ਼ਾਈਨ ਰਹੇਗਾ। ਪਹਿਲਾਂ ਤੁਸੀਂ ਅਦਰ ਡਿਜ਼ਾਈਨ ਦੇਖਿਆ ਵੇਲਾ ਨਾਲ ਫਲਾਵਰ ਦਾ, ਇਹ ਇਹ ਵਾਲਾ ਵੀ ਜਿਹਨੂੰ ਪਸੰਦ ਆ ਰਿਹਾ ਤੁਸੀਂ ਬੁਕਿੰਗ ਕਰ ਸਕਦੇ ਹੋ ਜੀ। ਤੇ ਸ਼ਿਪਿੰਗ ਇਹਨਾਂ ਦੀ ਫ੍ਰੀ ਰਹੇਗੀ। ਸਭ ਤੋਂ ਵੱਡੀ ਚੀਜ਼ ਹੈ ਕਿ ਤੁਹਾਨੂੰ ਇਹਨਾਂ ਸੂਟਾਂ ਦੇ ਉੱਪਰ ਆਫਰ ਮਿਲ ਰਿਹਾ ਸ਼ਿਪਿੰਗ ਫ੍ਰੀ ਦਾ। ਅੱਛਾ, ਇਹ ਸੇਮ ਰਾਣੀ ਹੈ। ਹੁਣ ਆਪਾਂ ਇਸ ਦੇ ਵਿੱਚ ਇੱਕ ਮੈਰੂਨ ਦੇਖਦੇ ਹਾਂ ਡਿਜ਼ਾਈਨ। ਇਹ ਹੈ ਜੀ ਇਸ ਦੀ ਬਾਟਮ, ਇਹ ਹੈ ਇਸ ਦੀ ਸ਼ਰਟ। ਸ਼ਰਟ ਦੇਖੋ ਕਰੀਬ ਤੋਂ, ਸ਼ਰਟ ਦਾ ਡਿਜ਼ਾਈਨ। ਜਿਵੇਂ ਜਿਵੇਂ ਤੁਹਾਨੂੰ ਪਸੰਦ ਆ ਰਹੇ ਹੈ ਨਾ, ਆਪਣੇ ਸਕਰੀਨਸ਼ਾਟ ਤੁਸੀਂ ਲੈ ਕੇ ਤੇ ਆਰਡਰ ਹੈ ਜਿਹੜਾ ਬੁੱਕ ਕਰ ਸਕਦੇ ਹੋ। ਸਕਾਈ ਬਲੂ ਆ ਜਾਂਦਾ ਜੀ, ਡਾਰਕ ਸਕਾਈ ਬਲੂ ਹੈ ਵਾਲਾ, ਇਹ ਡਾਰਕ ਸਕਾਈ ਬਲੂ ਹੈ। ਇਹ ਦੇਖੋ ਜੀ, ਇਹ ਪਲੇਨ ਬਾਟਮ, ਇਹ ਇਸ ਦੀ ਸ਼ਰਟ ਦਾ ਪੈਟਰਨ।
I think ਨਾ ਉੱਪਰੋਂ ਲਾਈਟ ਦਾ ਜ਼ਿਆਦਾ ਸਿੱਧਾ ਚਾਨਣ ਹੋਣ ਕਰਕੇ ਤੁਹਾਨੂੰ ਡਿਜ਼ਾਈਨ ਪਤਾ ਨਹੀਂ ਕਲੀਅਰ ਹੋ ਰਿਹਾ ਕਿ ਨਹੀਂ, ਤੁਸੀਂ ਕਰੀਬ ਤੋਂ ਦੇਖ ਲਓ। ਇਸ ਤਰ੍ਹਾਂ ਮੈਂ ਸੂਟ ਨੇੜੇ ਤੋਂ ਕਰ ਦਿਆ ਕਰੂੰਗੀ। ਹੁਣ ਇਸ ਦੇ ਵਿੱਚ ਆਪਾਂ ਇੱਕ ਦੇਖਾਂਗੇ ਬੜਾ ਹੀ ਪਿਆਰਾ ਗ੍ਰੇ ਕਲਰ, ਲਾਈਟ ਜਾਂ ਇਹਨੂੰ ਆਪਾਂ ਆਸਮਾਨੀ ਜਿਹਾ ਰੰਗ ਵੀ ਕਹਿ ਸਕਦੇ ਹਾਂ। ਇਹ ਹੈ ਜੀ ਲਾਈਟ ਸਕਾਈ ਬਲੂ, ਇਹ ਇਸ ਦਾ ਬਾਟਮ ਹੈ। ਇਹ ਬੜਾ ਹੀ ਪਿਆਰਾ, ਸਭ ਤੋਂ ਜ਼ਿਆਦਾ ਸੋਹਣਾ ਮੈਨੂੰ ਇਹ ਲਾਈਟ ਜਿਹਾ ਕਲਰ ਲੱਗਿਆ। ਇਹ ਦੇਖੋ, ਕਰੀਬ ਤੋਂ ਦੇਖ ਲਓ, ਇਹ ਵਾਲਾ ਸ਼ੇਡ ਹੈ ਇਸ ਦਾ, ਇਹ ਬਾਟਮ ਹੈ ਇਸ ਦੇ ਨਾਲ। ਤੇ ਇਸ 'ਚ ਨੈਕਸਟ ਆ ਜਾਂਦਾ ਜੀ ਪਿੰਕ ਕਲਰ। ਇਹ ਦੇਖੋ, ਇਹ ਵਾਲਾ ਪਿੰਕ ਹੈ ਇਸ ਦਾ ਬਾਟਮ, ਇਹ ਇਸ ਦਾ ਸ਼ਰਟ ਹੈ। ਸ਼ਰਟ ਦਾ ਡਿਜ਼ਾਈਨ ਇਸ ਦਾ ਅਲੱਗ ਹੈ। ਇਹ ਦੇਖੋ ਕਰੀਬ ਤੋਂ, ਬੜਾ ਹੀ ਪਿਆਰਾ ਸੋਹਣਾ ਰੰਗ ਹੈ। ਤੇ ਇਹ ਇਸ ਦੀ ਬਾਟਮ ਹੈ, ਇਹ ਵੀ ਤੁਸੀਂ ਡਨ ਕਰ ਸਕਦੇ ਹੋ। ਇਸ ਦੇ ਵਿੱਚ ਇੱਕ ਥੋੜਾ ਜਿਹਾ ਡਾਰਕ ਬੇਬੀ ਪਿੰਕ ਦੇ ਵਿੱਚ ਡਿਫਰੈਂਟ ਜਿਹਾ ਡਿਜ਼ਾਈਨ ਹੈ। ਇੱਕ ਇਹ ਦੇਖਾਂਗੇ ਆਪਾਂ, ਇਹ ਥੋੜਾ ਜਿਹਾ ਡਾਰਕ ਹੈ, ਇਹ ਇਸ ਦਾ ਡਿਜ਼ਾਈਨ ਹੈ। ਇਹ ਦੇਖੋ ਕਿੰਨਾ ਪਿਆਰਾ, ਕਿੰਨਾ ਸੋਹਣਾ ਕਨਸੈਪਟ ਹੈ। ਇਹ ਦੇਖੋ ਜੀ ਕਰੀਬ ਤੋਂ ਡਿਜ਼ਾਈਨ। ਇਹ ਸਾਰੇ Brocade ਦੇ ਸੂਟ ਹੈ ਜੀ। ਸਾਰੀ ਵੀਡੀਓ ਤੁਸੀਂ ਧਿਆਨ ਨਾਲ ਦੇਖਿਓ, ਫਿਰ ਕਈ ਵਾਰ ਤੁਹਾਡੇ ਤੋਂ ਕਈ ਮਿਸ ਹੋ ਜਾਂਦੇ ਹੈ। ਇਹ ਦੇਖੋ ਜੀ, ਹੁਣ ਮੈਰੂਨ ਨਾਲ ਦੇਖਾਂਗੇ ਆਪਾਂ। ਇਹ ਮੈਰੂਨ ਹੈ, ਡਿਜ਼ਾਈਨ ਇਸ ਦਾ ਵੀ ਤੁਸੀਂ ਨੇੜੇ ਤੋਂ ਦੇਖ ਲਓ, ਬਹੁਤ ਹੀ ਜ਼ਿਆਦਾ ਪਿਆਰਾ ਸੋਹਣਾ ਆਰਟੀਕਲ ਹੈ। ਇਹ ਇਸ ਦੀ ਬਾਟਮ ਹੈ। ਇੱਕ ਆ ਜਾਂਦਾ ਇਸ ਦੇ ਵਿੱਚ ਗੋਲਡਨ ਕਲਰ, ਇਹ ਹੈ ਜੀ ਗੋਲਡਨ ਕਲਰ, ਬੜਾ ਹੀ ਸੋਹਣਾ ਰੰਗ ਹੈ ਇਹ ਵੀ। ਇਹ ਇਸ ਦੇ ਨਾਲ ਗੋਲਡਨ ਇਸ ਦੀ ਬਾਟਮ, ਇਹ ਹੈ ਜੀ ਗੋਲਡਨ ਕਮੀਜ਼। ਇਹ ਦੇਖ ਲਓ ਨੇੜੇ ਤੋਂ, ਖਾਦੀ ਸਿਲਕ ਦੀਆਂ ਇਹਨਾਂ ਨਾਲ ਸਲਵਾਰਾਂ ਰਹਿਣਗੀਆਂ, ਪਲੇਨ Brocade ਦੇ ਸੂਟ ਰਹਿਣਗੇ, ਬਹੁਤ ਜ਼ਿਆਦਾ ਸੋਹਣੀ ਕੁਆਲਿਟੀ ਦੇ ਵਿੱਚ ਰਹਿਣਗੇ। ਤੇ ਇਸ ਦੇ ਵਿੱਚ ਇੱਕ ਰੈੱਡ ਕਲਰ ਆ ਜਾਂਦਾ, ਰੈੱਡ ਵੀ ਆਪਾਂ ਦੇਖ ਲੈਂਦੇ ਹਾਂ। ਇਹ ਦੇਖੋ ਜੀ, ਇਹ ਹੈ ਰੈੱਡ।
ਇਹ ਤੁਸੀਂ ਇਹ ਵਾਲਾ ਦੇਖ ਰਹੇ ਹੋ ਹੁਣ ਰੈੱਡ ਵਾਲਾ। ਇਹ ਸੀਗੇ ਜੀ ਆਪਣੇ ਹੁਣ ਤੱਕ ਦੇ Brocade ਦੇ ਸੂਟ। ਹੁਣ ਆਪਾਂ ਦੋ ਮੇਰੇ ਕੋਲ ਆਰਟੀਕਲ ਜੋ ਆਏ ਹੋਏ ਆ ਪਿਓਰ ਬਨਾਰਸੀ ਸਿਲਕ ਦੇ ਵਿੱਚ, full full pure Banarasi silk, Banarasi silk. ਇਹ ਦੇਖੋ ਐਸਕੇ ਦੀ ਹੈਗੀ ਹੈ, ਇਹ ਐਸਕੇ ਬ੍ਰਾਂਡ ਦੀ ਹੈ। ਇਸ ਦੇ ਉੱਪਰ ਸਟੈਂਪ ਲੱਗੀ ਹੋਈ ਹੈ। ਇਹ ਦੇਖੋ, ਇਹ ਇੰਨਾ ਜ਼ਿਆਦਾ ਪਿਆਰਾ ਫੈਬਰਿਕ ਹੈ, ਬਹੁਤ ਹੀ ਜ਼ਿਆਦਾ ਕਲਾਸੀ ਹੈ, ਬਹੁਤ ਜ਼ਿਆਦਾ ਰਿਚ ਕੁਆਲਿਟੀ ਦਾ। ਇਹ ਦੇਖੋ, ਪਿਓਰ ਬਨਾਰਸੀ ਸਿਲਕ ਹੈ ਇਹ। ਇਸ ਦੇ ਨਾਲ ਇਹ ਇਸ ਦੀ ਬਾਟਮ ਅਨੀਅਨ ਸ਼ੇਡ ਹੈ ਜੀ ਇਹ। ਇਸ ਦੇ ਨਾਲ ਪਿਓਰ ਕਰੇਪ ਦੀ ਬਾਟਮ ਲੱਗੀ ਹੈ, ਪਿਓਰ ਕਰੇਪ ਦਾ ਬਾਟਮ ਹੈ ਤੇ ਇਹ ਇਸ ਦਾ ਕਮੀਜ਼ ਹੈ, ਬਹੁਤ ਹੀ ਜ਼ਿਆਦਾ ਸੋਹਣਾ। ਇਹ ਬਨਾਰਸੀ ਸਿਲਕ ਦੇ ਸੂਟ ਹੈ ਜੀ, ਇਹ ਐਸਕੇ ਬ੍ਰਾਂਡ ਦਾ ਸੂਟ ਹੈ ਤੇ ਇਹ ਤੁਹਾਨੂੰ ਪਏਗਾ ਜੀ ਸਾਢੇ ਸਤਾਰਾਂ ਸੌ ਰੁਪਏ ਦੇ ਵਿੱਚ ਆਫਰ ਤੇ। ਇਹ ਸਾਢੇ ਅਠਾਰਾਂ ਸੌ ਦਾ ਸੂਟ ਸੀ, ਇਹ ਡਿਸਕਾਊਂਟ ਤੇ ਤੁਸੀਂ ਸਾਢੇ ਸਤਾਰਾਂ ਸੌ ਚ ਲੈ ਸਕਦੇ ਹੋ। ਇਹ ਫੁੱਲ ਪਿਓਰ ਬਨਾਰਸੀ ਸੂਟ ਹੈ। ਹੁਣ ਆਪਾਂ ਦੇਖਾਂਗੇ ਇਸ 'ਚ ਨੈਕਸਟ ਕਲਰ ਗ੍ਰੀਨ। ਇਹ ਮੈਂ ਤੁਹਾਨੂੰ ਇਸ ਦਾ ਸ਼ਰਟ ਦਿਖਾਉਣ ਤੋਂ ਪਹਿਲਾਂ ਸਟੈਂਪ ਦਿਖਾਣੀ ਹੈ। ਦੇਖੋ, ਐਸਕੇ ਦੀ ਬਨਾਰਸੀ ਸਿਲਕ ਹੈ ਇਹ। ਇਹ ਵੀ ਬਹੁਤ ਹੀ ਜ਼ਿਆਦਾ ਬੁਟੀਕ ਦੇ ਉੱਪਰ ਸੇਲ ਹੋਇਆ, ਬਹੁਤ ਜ਼ਿਆਦਾ ਪਸੰਦ ਕੀਤੀ ਜਾਣ ਵਾਲੀ ਚੀਜ਼ ਸੀਗੀ, ਕਿਉਂਕਿ ਜਦੋਂ ਇਸ ਨੂੰ ਆਪਾਂ ਆਫਲਾਈਨ ਦੇਖਦੇ ਆ ਨਾ, ਤਾਂ ਇਸ ਦੀ ਕੁਆਲਿਟੀ ਨੂੰ ਦੇਖ ਕੇ ਲਏ ਬਿਨਾਂ ਆਪਾਂ ਰਹਿ ਹੀ ਨਹੀਂ ਸਕਦੇ। ਆਨਲਾਈਨ ਚੀਜ਼ਾਂ ਹੋਰ ਸ਼ੋ ਕਰਦੇ ਆ ਆਪਾਂ, ਮਤਲਬ ਹੋਰ ਤਰ੍ਹਾਂ ਦੇਖਦੇ ਆ, ਕਿਉਂਕਿ ਕੱਪੜੇ ਨੂੰ ਆਪਾਂ ਸਿਰਫ ਅੱਖਾਂ ਨਾਲ ਦੇਖ ਸਕਦੇ ਹਾਂ, ਆਪਾਂ ਫੀਲ ਨਹੀਂ ਕਰ ਸਕਦੇ। ਪਰ ਜਦੋਂ ਆਪਾਂ ਆਫਲਾਈਨ ਇਸ ਨੂੰ ਦੇਖਦੇ ਹਾਂ, ਆਪਾਂ ਇਸ ਦੀ ਕੁਆਲਿਟੀ ਨੂੰ ਫੀਲ ਕਰਦੇ ਹਾਂ ਨਾ, ਤਾਂ ਆਪਣਾ ਦਿਲ ਕਰਦਾ ਇਸ ਦੇ ਉੱਪਰ ਇਨਵੈਸਟ ਕਰਨ ਨੂੰ। ਸੋ ਇਹ ਹੈ ਜੀ ਬਹੁਤ ਹੀ ਜ਼ਿਆਦਾ ਪਿਆਰੀ ਕੁਆਲਿਟੀ ਦਾ ਗ੍ਰੀਨ ਕਲਰ ਦਾ ਪਿਓਰ ਬਨਾਰਸੀ ਸਿਲਕ, ਇਹ ਇਸ ਦੀ ਬਾਟਮ ਹੈ। ਇਹ ਸੀਗੇ ਦੋ ਆਰਟੀਕਲ ਜੋ ਬਨਾਰਸੀ ਸਿਲਕ ਦੇ ਵਿੱਚ ਤੁਹਾਨੂੰ ਮਿਲ ਜਾਣਗੇ। ਇਹ ਸੀ ਆਪਣੇ ਅੱਜ ਦੇ Brocade ਦੇ ਸੂਟ ਤੇ ਦੋ ਬਨਾਰਸੀ ਸਿਲਕ ਦੇ ਸੂਟ। ਉਮੀਦ ਕਰਦੀ ਹਾਂ ਤੁਹਾਨੂੰ ਪਸੰਦ ਆਏ ਹੋਣੇ ਅੱਜ ਦੇ ਡਿਜ਼ਾਈਨ ਤੇ ਤੁਸੀਂ ਰੇਟਾਂ ਦੇ ਨਾਲ ਵੀ, ਸੂਟ ਦੇ ਰੇਟਾਂ ਦੇ ਨਾਲ ਵੀ ਸੈਟੀਸਫਾਈਡ ਹੋਵੋਗੇ। ਇੰਨੇ ਘੱਟ ਰੇਟ ਦੇ ਉੱਪਰ ਤੁਹਾਨੂੰ ਬਹੁਤ ਵਧੀਆ ਕੁਆਲਿਟੀ ਦੇ Brocade ਦੇ ਸੂਟ ਮਿਲਣ ਜਾ ਰਹੇ ਹੈ। ਤੇ ਤੁਸੀਂ ਸਕਰੀਨ ਦੇ ਉੱਪਰ WhatsApp number ਦਿਖਾਈ ਦੇ ਰਿਹਾ, ਉਸ ਦੇ ਉੱਪਰ ਵਿਜ਼ਿਟ ਕਰਨਾ ਹੈ, ਆਪਣਾ ਸਕਰੀਨਸ਼ਾਟ ਲੈਣਾ ਹੈ, ਸੂਟ ਦੇ ਕਲਰ ਦਾ ਨਾਮ ਵੀ ਤੁਸੀਂ ਦੱਸ ਸਕਦੇ ਹੋ ਵੀ ਇਸ ਰੰਗ ਦਾ ਸਾਨੂੰ Brocade ਦਾ ਸੂਟ ਚਾਹੀਦਾ ਹੈ। ਤੇ ਤੁਸੀਂ ਆਪਣਾ ਜਲਦੀ ਜਲਦੀ ਆਰਡਰ ਡਨ ਕਰ ਲਓ ਤਾਂ ਜੋ ਸਟਾਕ ਲਿਮਟਿਡ ਹੈਗਾ, ਇਹ ਖਤਮ ਹੋਣ ਤੋਂ ਪਹਿਲਾਂ ਪਹਿਲਾਂ ਤੁਸੀਂ ਆਪਣਾ ਆਰਡਰ ਬੁੱਕ ਕਰ ਸਕੋ। ਮਿਲਦੇ ਹਾਂ ਆਪਾਂ ਫਿਰ ਨਵੀਂ ਕਲੈਕਸ਼ਨ ਦੇ ਨਾਲ, ਤਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।